ਗੁਰੂ ਸਵਾਰਿਓ, ਸਤਿਗੁਰੂ ਕਹਿੰਦੇ ਨੇ, ਇਹ ਦੁਨੀਆ ਹੈ ਮਤਬਲ ਦੀ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਦੇਖੋ, ਇੱਕ ਦੁਨਿਆਵੀ ਦ੍ਰਿਸ਼ਟਾਂਤ ਹੈ ਕਿ ਜਦੋਂ ਘਰ ਦੇ ਵਿੱਚ ਬਲਬ ਜਗਦਾ ਹੋਵੇ, ਰਾਤ ਦੇ ਸਮੇਂ ਚਾਨਣ ਹੋਵੇ, ਤੇ ਉਦੋਂ ਤੁਰਦਿਆਂ ਪਰਛਾਵਾਂ ਵੀ ਸਾਡੇ ਨਾਲ ਚੱਲੂਗਾ। ਚਾਨਣ ਦੇ ਵਿੱਚ ਬੰਦੇ ਦਾ ਪਰਛਾਵਾਂ ਵੀ ਬੰਦੇ ਦੇ ਨਾਲ ਚੱਲਦਾ ਹੈ। ਤੇ ਜਦੋਂ ਗੁਰਮੁਖੋ ਲਾਈਟ ਆਫ ਹੋ ਜਾਂਦੀ ਹੈ, ਬੁਝ ਜਾਂਦੀ ਹੈ, ਹਨੇਰਾ ਹੋ ਜਾਂਦਾ ਹੈ, ਤੇ ਹਨੇਰੇ ਦੇ ਵਿੱਚ ਇਕੱਲਾ ਸਰੀਰ ਚੱਲਦਾ ਹੈ, ਪਰਛਾਵਾਂ ਵੀ ਸਾਥ ਛੱਡ ਜਾਂਦਾ ਹੈ। ਇਹੋ ਹਾਲਤ ਇਸ ਸੰਸਾਰ ਦੀ ਹੈ। ਜਦੋਂ ਤੁਹਾਡੇ ਕੋਲ ਪਦਾਰਥਾਂ ਰੂਪ ਚਾਨਣ ਹੋਵੇਗਾ ਨਾ, ਤੁਹਾਡੇ ਕੋਲ ਪਦਾਰਥ ਹੋਣਗੇ, ਤੇ ਮਤਬਲੀ ਲੋਕ ਤੁਹਾਡੇ ਪਿੱਛੇ ਚੱਲ ਪੈਣਗੇ, ਮਤਬਲੀ ਲੋਕ। ਤੇ ਜਦੋਂ ਤੁਹਾਡੇ ਕੋਲੋਂ ਪਦਾਰਥ ਮੁੱਕ ਜਾਣਗੇ, ਗਰੀਬੀ ਆ ਗਈ, ਮਸਾਂ ਗੁਜ਼ਾਰਾ ਹੋਣਾ, ਤੇ ਉਸ ਵਕਤ ਗਰੀਬੀ ਦੇ ਟਾਈਮ ਜਿਹੜੇ ਮਤਬਲੀ ਲੋਕ ਪਦਾਰਥਾਂ ਕਾਰਨ ਮਗਰ ਚੱਲਦੇ ਸਨ ਨਾ, ਉਹ ਨਹੀਂ ਮੁੜ ਕੇ ਤੁਰਦੇ, ਕਿਉਂਕਿ ਉਹਨਾਂ ਨੂੰ ਪਦਾਰਥਾਂ ਰੂਪ ਚਾਨਣ ਨਹੀਂ ਨਜ਼ਰ ਆਉਂਦਾ, ਉਹ ਸਾਥ ਛੱਡ ਜਾਂਦੇ ਆ। ਫਿਰ ਗਰੀਬੀ ਦੇ ਟਾਈਮ, ਗਰੀਬੀ ਰੂਪ ਹਨੇਰੇ ਦੇ ਵਿੱਚ ਨਾ, ਕੰਗਾਲੀ ਰੂਪ ਹਨੇਰੇ ਦੇ ਵਿੱਚ ਇਸ ਬੰਦੇ ਨੂੰ ਕੱਲਿਆਂ ਹੀ ਚੱਲਣਾ ਪੈਂਦਾ ਹੈ। ਤੇ ਜਿਹੜਾ ਫਿਰ ਆਸਰਾ ਲੈਂਦਾ ਸਤਿਗੁਰੂ ਦਾ, ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਗ ਪੇ ਭੱਜ ਖਲੇ। ਜੇ ਗੁਰੂ ਦਾ ਆਸਰਾ ਲੈ ਲਿਆ ਤੇ ਫਿਰ ਗੁਰੂ ਸਾਹਿਬ ਹੀ ਨਾਲ ਚੱਲਦੇ ਆ। ਇਹ ਪਰਛਾਵਿਆਂ ਵਰਗੇ ਤਾਂ ਮਤਬਲੀ ਛੱਡ ਦਿੰਦੇ ਆ। ਇਸ ਵਾਸਤੇ ਮਤਬਲੀ ਲੋਕਾਂ ਦੇ ਨਾਲ ਸੰਗ ਨਾ ਲਾਈਏ, ਗੁਰੂ ਨਾਲ ਸੰਗ ਲਾਇਆ ਹੀ ਸਾਡੇ ਨਾਲ ਨਿਭੂਗਾ। ਗੁਰੂ ਹੀ ਔਖੇ ਵੇਲੇ ਸਾਡੇ ਨਾਲ ਚੱਲੂਗਾ। ਜੇ ਗਰੀਬੀ ਆ ਗਈ ਤੇ ਗੁਰੂ ਨੇ ਬਾਂਹ ਫੜਨੀ ਹੈ, ਮੁਸੀਬਤ ਆਈ ਤੇ ਗੁਰੂ ਨੇ ਬਾਂਹ ਫੜਨੀ ਹੈ। ਉੱਥੇ ਨਾ ਮਾਂ, ਨਾ ਪਿਓ, ਨਾ ਭੈਣ, ਨਾ ਭਰਾ, ਕੋਈ ਵੀ ਨਾਲ ਨਹੀਂ ਚੱਲੇਗਾ। ਜੇ ਚੱਲੂਗਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੱਲੂਗਾ ਨਾਲ, ਗੁਰੂ ਚੱਲੂਗਾ ਨਾਲ, ਤੇਰਾ ਸਾਥ ਦੇਗਾ ਗੁਰੂ। ਗੁਰੂ ਪਿਆਰਿਓ, ਇਸ ਵਾਸਤੇ ਮਤਬਲੀ ਲੋਕ ਪਰਛਾਵਿਆਂ ਦੀ ਤਰ੍ਹਾਂ ਨਾਲ ਚੱਲਣਗੇ। ਹਨੇਰੇ ਵੇਲੇ ਤਾਂ ਬਸ ਇਕੱਲੇ ਬੰਦੇ ਨੂੰ ਚੱਲਣਾ ਪੈਂਦਾ ਹੈ, ਉਦੋਂ ਤਾਂ ਪਰਛਾਵੇਂ ਵੀ ਨਹੀਂ ਸਾਥ ਦਿੰਦੇ। ਜੇ ਗੁਰੂ ਚੱਲਦਾ ਹੈ ਸਾਡੇ ਨਾਲ ਤੇ ਫਿਰ ਸਾਨੂੰ ਗੁਰੂ ਦੇ ਬਣ ਕੇ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।